ਆ ਪਿਛਲੇ 5 ਸਾਲ ਜਿਹੜੇ ਗੁਰੂ ਮਹਾਰਾਜ ਦੀਆਂ ਝੂਠੀਆਂ ਸਹੁੰਆਂ ਖਾ ਕੇ, ਗੁਟਕਾ ਸਾਹਿਬ ਦੀ ਝੂਠੀ ਕਸਮ ਖਾ ਕੇ, ਦਮਦਮਾ ਸਾਹਿਬ ਵੱਲ ਨੂੰ ਮੂੰਹ ਕਰਕੇ ਕਸਮ ਖਾਧੀ ਸੀ ਕਿ ਮੈਂ ਨਸ਼ਾ ਖਤਮ ਕਰ ਦਿਆਂਗਾ, ਮੈਂ ਘਰ ਘਰ ਨੌਕਰੀ ਦਿਆਂਗਾ, ਲੇਕਿਨ ਉਹ ਪਤੰਦਰ ਨੇ 5 ਸਾਲ ਇੱਕ ਵੀ ਨੌਕਰੀ ਨਹੀਂ ਦਿੱਤੀ ਕਾਂਗਰਸ ਵਾਲਿਆਂ ਨੇ। ਉਹ ਚੰਡੀਗੜ੍ਹ ਬਹਿ ਕੇ ਇੱਕ ਅਰੂਸਾ ਆਉਂਦੀ ਸੀ, ਉਹਦੇ ਨਾਲ ਸੀਤਾਫਲ ਹੀ ਖਾਂਦਾ ਰਿਹਾ, ਹੋਰ ਤਾਂ ਉਹਨੇ ਕੁਛ ਨਹੀਂ ਕੀਤਾ। ਆ ਜਿਹੜਾ ਹੁਣ ਆ, ਇਹ ਵੀ ਝੂਠ ਮਾਰ ਕੇ ਬਣਿਆ ਆ। ਇਹ ਵੀ ਕਹਿੰਦਾ ਸੀਗਾ ਕਿ ਮੈਂ ਨਸ਼ਾ ਖਤਮ ਕਰ ਦਿਆਂਗਾ। ਇਹ ਵੀ ਪਤੰਦਰ ਝੂਠ ਦਾ ਝੂਠ, ਉਹ ਸਿਰੇ ਦਾ ਝੂਠ ਮਾਰਦਾ ਆ। ਆ 26 ਜਨਵਰੀ ਨੂੰ ਇਹਨੇ ਗਣਤੰਤਰਤਾ ਦਿਵਸ ਸੀਗਾ, ਉੱਥੇ ਅਨਾਉਂਸਮੈਂਟ ਕੀਤੀ ਕਿ ਮੇਰੇ ਘਰੇ ਖੁਸ਼ੀ ਆਉਣ ਵਾਲੀ ਆ। ਉਹ 15 ਕੁ ਦਿਨਾਂ ਬਾਅਦ ਪਤਾ ਚੱਲਿਆ ਵੀ ਉਹਦੇ ਘਰ ਕੁੜੀ ਹੋਈ ਆ। ਉਹ ਪਤੰਦਰਾ, ਤੇਰੇ ਤੋਂ ਇਹੀ ਵਾਅਦਾ ਪੂਰਾ ਹੋ ਸਕਿਆ, ਹੋਰ ਤਾਂ ਤੇਰੇ ਤੋਂ ਕੋਈ ਹੋ ਹੀ ਨਹੀਂ ਸਕਿਆ। ਇਹ ਕੋਈ ਗੱਲਾਂ ਮੁੱਖ ਮੰਤਰੀ ਕੇ ਕਰਨ ਵਾਲੀਆਂ ਨਹੀਂ ਹੈਗੀਆਂ। ਸੋ ਭਰਾਵੋ, ਤੁਹਾਨੂੰ ਪਤਾ ਆ, ਠੰਡਲ ਸਾਹਿਬ, ਮੈਂ 2 ਕੁ ਮਿੰਟ ਲੈਣੇ, ਇਹਨਾਂ ਨੂੰ ਦੱਸ ਦੇਵਾਂ, ਲੇਟ ਤਾਂ ਨਹੀਂ ਹੁੰਦੇ ਪਏ? ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਤੁਸੀਂ ਸਾਰੇ ਇਲਾਕੇ ਦੇ ਵਿੱਚ ਇੱਥੇ ਘੁੰਮਦੇ ਆ, ਆਪ ਵਾਲੇ ਸਾਡੇ ਖਿਲਾਫ ਝੂਠਾ ਭੰਡੀ ਪ੍ਰਚਾਰ ਕਰਦੇ ਪਏ ਆ। ਆਪਾਂ ਸੰਗਦੇ ਆ ਜਾਂ ਡਰਦੇ ਆ, ਅਸੀਂ ਉਹਨਾਂ ਨੂੰ ਜਵਾਬ ਨਹੀਂ ਦਿੰਦੇ। ਮੂੰਹ ਤੋੜ ਜਵਾਬ ਦਿਆ ਕਰੋ। ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਸਿਪਾਹੀ ਆ, ਅਸੀਂ ਮਰ ਜੀਵਣੇ ਆ, ਸ਼ਹੀਦਾਂ ਦੀ ਪਾਰਟੀ ਆ ਇਹ। ਤੁਸੀਂ ਕਿਉਂ ਨਹੀਂ ਕਿਸੇ ਨੂੰ ਜਵਾਬ ਦਿੰਦੇ? ਅੱਜ ਇਹ ਗੱਲਾਂ ਕਰਦੇ ਫਿਰਦੇ ਆ ਜੀ, ਇਹਨਾਂ ਨੇ ਆਹ ਕਰ ਦਿੱਤਾ ਜੀ, ਇਹਨਾਂ ਨੇ ਆਹ ਕਰ ਦਿੱਤਾ। ਆ ਕਿੰਨੇ ਸੌ ਕਰੋੜ ਦਾ ਘਪਲਾ ਕੇਜਰੀਵਾਲ ਨੇ ਕੀਤਾ ਆ, ਹੁਣ ਅੰਦਰੋਂ ਆਇਆ ਆ ਤੇ ਲੋਕੀ ਉਹਦੇ ਖਿਲਾਫ ਕੋਈ ਨਹੀਂ ਬੋਲਦੇ। ਆ ਭਗਵੰਤ ਮਾਨ ਨੇ, ਆ ਸਾਡੇ ਮੁੰਡੇ ਉੱਠੇ ਸੀਗੇ, ਤੁਰੇ ਸੀ ਗੁਰੂ ਵਾਲੇ ਪਾਸੇ ਨੂੰ, ਆ ਅੰਮ੍ਰਿਤਪਾਲ ਦੇ ਉੱਤੇ NSA ਲਵਾ ਕੇ ਉਹਨੂੰ 1 ਸਾਲ ਲਈ ਅੰਦਰ ਕਰ ਦਿੱਤਾ। ਆ ਝਾੜੂ ਵਾਲੇ 92 ਹੁਣ ਕਿਉਂ ਨਹੀਂ ਬੋਲਦੇ? ਇਹਨਾਂ ਦੀ ਜ਼ਬਾਨ ਅੰਦਰ ਪੈ ਗਈ ਆ। ਫਿਰ ਸ਼ੰਭੂ ਬਾਰਡਰ ਦੇ ਉੱਤੇ ਇਹਨਾਂ ਨੇ ਗੋਲੀਆਂ ਮਾਰ ਕੇ ਕਿਸਾਨ ਸ਼ਹੀਦ ਕਰ ਦਿੱਤੇ ਹਰਿਆਣੇ ਵਾਲੇ ਪਾਸੇ BJP ਦੇ ਨਾਲ। ਇਹ ਆਪ ਵਾਲੇ ਜਿਹੜੇ 92 ਬੁੱਤ ਬਣਾਏ, ਕਿਉਂ ਨਹੀਂ ਬੋਲਦੇ? ਜ਼ੀਰੋ FIR ਕੱਟੀ ਗਈ ਆ, ਜ਼ੀਰੋ FIR ਕੱਟੀ ਗਈ ਆ। ਉਹਨਾਂ ਕਿਸਾਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਨਾ ਉਹਨਾਂ ਮਜ਼ਦੂਰਾਂ ਨੂੰ ਕੋਈ ਇਨਸਾਫ ਮਿਲਿਆ। ਸੋ ਭਰਾਵੋ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਵੋ। ਹੁਣ ਵੀ ਇਹਨਾਂ ਨੇ, ਹੁਣ ਇਹ ਕਹਿੰਦਾ ਕਿ ਮੈਨੂੰ 13 ਹੱਥ ਹੋਰ ਦੇ ਦਿਓ, ਮੈਂ ਤੁਹਾਡੀ ਆਵਾਜ਼ ਗਾਂਹ ਤੱਕ ਪਹੁੰਚਾਊਂਗਾ। ਉਹ ਪਤੰਦਰਾ, 92 ਤਾਂ ਤੈਨੂੰ ਪਹਿਲਾਂ ਦਿੱਤੇ ਸੀਗੇ, ਉਦੋਂ ਤਾਂ ਤੂੰ ਕੁਛ ਨਹੀਂ ਕੀਤਾ ਜਦੋਂ ਤੈਨੂੰ 92 ਨੇ ਬਣਾਇਆ। ਹੁਣ 13 ਨਾਲ ਤੂੰ ਕੀ ਕਰ ਲਏਗਾ? ਇਹ ਜਦੋਂ ਹੜ੍ਹ ਆਇਆ, ਉਦੋਂ ਕਹਿੰਦਾ ਮੈਂ ਮਰੀ ਮੁਰਗੀ ਦੇ ਪੈਸੇ ਦਿਆਂਗਾ, ਮਰੀ ਬੱਕਰੀ ਦੇ ਮੈਂ ਪੈਸੇ ਦਿਆਂਗਾ, ਪਹਿਲਾਂ 20,000 ਰੁਪਈਆ ਮੈਂ ਖਾਤੇ 'ਚ ਪਾਵਾਂਗਾ ਜਿਨ੍ਹਾਂ ਦਾ ਹੜ੍ਹ ਦੇ ਵਿੱਚ ਨੁਕਸਾਨ ਹੋ ਗਿਆ। ਅੱਜ ਤੱਕ ਕਿਸੇ ਨੂੰ ਧੇਲਾ ਨਹੀਂ ਆਇਆ। ਹੁਣ ਆਹ ਡਿਵੈਲਪਮੈਂਟ ਦੀ ਗੱਲ ਕਰ ਲਈਏ, ਆ ਥੋੜਾ ਤੁਸੀਂ ਗਾਂਹ ਜਾਂਦੇ ਆ, ਬਾਜਾ ਚੱਕ ਆਉਂਦਾ। 1975 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇਹ ਜਿਹੜਾ ਫੋਕਲ ਪੁਆਇੰਟ ਬਣਾਇਆ। ਫਿਰ ਆ ਤੁਸੀਂ ਬੇਗਪੁਰ ਨੂੰ ਜਾਂਦੇ ਆ, ਇਹ ਸਰਦਾਰ ਸੰਪੂਰਨ ਸਿੰਘ ਨੇ ਸੜਕਾਂ ਬਣਾਈਆਂ। ਆ ਉੱਚੀ ਬੇਸੀ ਤੋਂ ਤੁਸੀਂ ਧਨੋਏ ਨੂੰ ਜਾਂਦੇ ਆ, ਇਹ ਅੱਜ ਜਦੋਂ ਸਾਡੀ ਸਰਕਾਰ ਸੀ ਅਕਾਲੀ ਦਲ ਦੀ, ਉਦੋਂ ਬਣਾਈਆਂ। ਧਨੋਏ ਵਾਲਾ ਪੁਲ, ਆਪਣੇ ਨੌਸ਼ਹਿਰੇ ਵਾਲਾ ਪੁਲ, ਹਰਗੋਬਿੰਦ ਵਾਲਾ ਪੁਲ, ਇਹ ਕਿਹਨੇ ਬਣਾਏ ਆ?
ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਣਾਏ ਆ। ਮੋਟਰਾਂ ਦੇ ਕਨੈਕਸ਼ਨ, ਹੁਣ ਤਰਾਹ ਤਰਾਹ ਕੰਬਦੀ ਪਈ ਦੁਨੀਆ, 5 ਸਾਲ ਤਾਂ ਪਿੱਛੇ ਨਹੀਂ ਮੋਟਰਾਂ ਦਾ ਕਨੈਕਸ਼ਨ ਇੱਕ ਦਿੱਤਾ, ਤੇ ਆਹ 2-2.5 ਸਾਲ ਹੁਣ ਲੰਘ ਗਏ, ਇੱਕ ਵੀ ਕਨੈਕਸ਼ਨ ਨਹੀਂ ਕਿਸੇ ਨੂੰ ਦੇ ਹੋਇਆ। 15-16 ਹਜ਼ਾਰ ਕਨੈਕਸ਼ਨ ਪਿਛਲੀ ਸਰਕਾਰ ਵੇਲੇ ਦਿੱਤੇ ਗਏ ਸੀਗੇ। ਤੁਸੀਂ ਸਰਕਾਰ ਬਣਾਵੋ, ਪਹਿਲੀ ਤਰੀਕ ਨੂੰ ਤੱਕੜੀ ਦੀ ਟੀ ਟੀ ਕਰਾ ਦਿਓ ਤੇ ਕਨੈਕਸ਼ਨ ਤੁਹਾਨੂੰ ਅਸੀਂ ਲਿਆ ਕੇ ਦੇਵਾਂਗੇ। ਮੇਰਾ ਤੁਹਾਨੂੰ ਵਾਅਦਾ ਰਿਹਾ, ਇਸ ਗੱਲ ਦਾ ਮੈਂ ਤੁਹਾਨੂੰ ਵਾਅਦਾ ਕਰਦਾ, ਕਨੈਕਸ਼ਨ ਕੁਨੈਕਸ਼ਨ ਅਸੀਂ ਤੁਹਾਨੂੰ ਲਿਆ ਕੇ ਦੇਵਾਂਗੇ। ਇਹ ਤਾਂ ਨਵੇਂ ਤੁਰੇ ਫਿਰਦੇ ਆ, ਇਹਨਾਂ ਨੂੰ ਪਤਾ ਨਹੀਂ ਗਰਾਊਂਡ ਲੈਵਲ ਤੇ ਕੰਮ ਕੀਤਾ ਜਾਂਦੇ ਆ। ਇਹਨਾਂ ਨੂੰ ਤੁਸੀਂ ਬਣਾਤਾ, ਤੁਹਾਡਾ ਖੂਨ ਚੂਸਣ ਆ ਗਏ। ਉਹ ਇੱਕ ਵਾਰੀ ਨਾ ਜੀ, ਇੱਕ ਸਾਧੂ ਗੁਫਾ ਦੇ ਵਿੱਚ ਬੈਠਾ ਸੀਗਾ ਤੇ ਉਹ ਭਗਤੀ ਕਰ ਰਿਹਾ ਸੀਗਾ। ਉਹ ਭਗਤੀ ਕਰਦੇ ਕਰਦਿਆਂ ਇੱਕ ਚੂਹਾ ਆਇਆ। ਉਹ ਚੂਹਾ ਆ ਕੇ ਉਹ ਸਾਧੂ ਦੇ ਨਾਲ ਉਹ ਛੇੜਨ ਲੱਗ ਪਿਆ ਤੇ ਉਹਦੀ ਭਗਤੀ ਜਿਹੜੀ ਆ ਉਹ ਖਰਾਬ ਕਰ ਦਿੱਤੀ। ਤੇ ਸਾਧੂ ਨੇ ਪੁੱਛਿਆ, "ਚੂਹਿਆ, ਕੀ ਗੱਲ ਆ ਤੈਨੂੰ?" ਕਹਿੰਦਾ, "ਜੀ, ਬਾਹਰ ਬਿੱਲੀ ਬੈਠੀ ਆ, ਉਹਨੇ ਮੈਨੂੰ ਖਾ ਜਾਣਾ, ਮੈਨੂੰ ਬਚਾ ਲਓ।" ਕਹਿੰਦਾ, "ਅੱਛਾ, ਬਾਹਰ ਬਿੱਲੀ ਬੈਠੀ ਆ, ਚੱਲ ਕੋਈ ਗੱਲ ਨਹੀਂ, ਮੈਂ ਤੇਰਾ ਹੱਲ ਕਰਦਾ। ਜੇ ਬਿੱਲੀ ਬੈਠੀ ਆ ਤੇ ਤੈਨੂੰ ਮੈਂ ਬਿੱਲੀ ਬਣਾ ਦੇਣਾ, ਫੇਰ ਥੋੜ੍ਹਾ ਕੋਈ ਬਿੱਲੀ ਨੂੰ ਤੈਨੂੰ ਖਾਊਗਾ।" ਉਸ ਮਹਾਂਪੁਰਸ਼ਾਂ ਨੇ ਫੂਕ ਮਾਰੀ, ਉਹ ਚੂਹੇ ਨੂੰ ਬਿੱਲੀ ਬਣਾ ਦਿੱਤਾ। ਫਿਰ ਉਹ ਜਦੋਂ ਬਿੱਲੀ ਬਾਹਰ ਨਿਕਲੀ ਤੇ ਬਾਹਰ ਕੁੱਤਾ ਬੈਠਾ ਸੀਗਾ। ਉਹ ਫਿਰ ਬਿੱਲੀ ਅੰਦਰ ਆਈ, ਕਹਿੰਦੀ, "ਬਾਬਾ ਜੀ, ਬਾਹਰ ਤਾਂ ਕੁੱਤਾ ਬੈਠਾ ਆ।" ਉਹ ਮਹਾਰਾਜ ਕਹਿੰਦੇ, "ਜੀ, ਇਹ ਕਿਹੜੇ ਮੈਂ ਪੰਗੇ 'ਚ ਪੈ ਗਿਆ?" ਉਹਨਾਂ ਨੇ ਫਿਰ ਫੂਕ ਮਾਰੀ, ਕਹਿੰਦੇ ਕੁੱਤਾ ਬੈਠਾ, ਫਿਰ ਫੂਕ ਮਾਰੀ, ਉਹਨੂੰ ਕੁੱਤਾ ਬਣਾ ਦਿੱਤਾ। ਉਹ ਜਦੋਂ ਕੁੱਤਾ ਬਣ ਗਿਆ ਤੇ ਬਾਹਰ ਜਦੋਂ ਬਾਹਰ ਨਿਕਲਿਆ ਤੇ ਬਾਹਰ ਜਦੋਂ ਨਿਕਲਿਆ ਤੇ ਬਾਹਰ ਸ਼ੇਰ ਬੈਠਾ ਸੀਗਾ। ਉਹ ਬਾਹਰ ਜੋ ਫੇਰ ਭੱਜਾ ਆਇਆ, ਕਹਿੰਦਾ, "ਬਾਬਾ ਜੀ, ਬਾਹਰ ਤਾਂ ਸ਼ੇਰ ਬੈਠਾ ਆ।" ਕਹਿੰਦਾ, "ਮੈਂ ਤੇਰਾ ਸਿਆਪਾ ਹੀ ਨਿਬੇੜਦਾ।" ਉਹਨੇ ਫੂਕ ਮਾਰੀ, ਉਹਨੂੰ ਸ਼ੇਰ ਬਣਾ ਦਿੱਤਾ। ਜਦੋਂ ਸ਼ੇਰ ਬਣਾ ਦਿੱਤਾ, ਉਹ ਮੁੜ ਕੇ ਅੰਦਰ ਆਇਆ, ਜਿਹਨੇ ਫੂਕ ਮਾਰ ਕੇ ਉਹਨੂੰ ਸ਼ੇਰ ਬਣਾਇਆ ਸੀ, ਉਹਦੀ ਧੌਣ ਨੂੰ ਪੈ ਗਿਆ। ਤੇ ਆਹ ਹਿਸਾਬ ਸਾਡਾ ਹੋਇਆ, ਤੁਸੀਂ 2 ਸਾਲ ਪਹਿਲਾਂ ਫੂਕ ਮਾਰ ਕੇ ਇਹਨੂੰ ਚੂਹੇ ਤੋਂ ਕੁੱਤਾ ਬਣਾਇਆ, ਬਿੱਲੀ ਬਣਾਇਆ ਤੇ ਸ਼ੇਰ ਬਣਾਇਆ। ਅੱਜ ਭਰਾਵੋ, ਭੈਣੋ, ਤੁਹਾਡੀ ਲੋੜ ਆ, ਤੁਸੀਂ ਇੱਕ ਫੂਕ ਮਾਰੋ ਤੇ ਇਹਨੂੰ ਫੇਰ ਚੂਹਾ ਬਣਾ ਦਿਓ। ਤੁਹਾਡੀ ਲੋੜ ਆ ਅੱਜ, ਤੁਹਾਡੀ ਲੋੜ ਆ ਅੱਜ, ਤੁਸੀਂ ਫੇਰ ਫੂਕ ਮਾਰੋ ਤੇ ਇਹਨੂੰ ਚੂਹਾ ਬਣਾ ਦਿਓ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਚੇਤੇ ਕਰਿਓ, 1984 ਦੇ ਵਿੱਚ ਦੰਗੇ ਹੋਏ ਸੀਗੇ, ਅੱਜ ਅਸੀਂ ਭੁੱਲ ਗਏ ਆ, ਅੱਜ ਅਸੀਂ ਫੇਰ ਕਾਂਗਰਸ ਨੂੰ ਵੋਟਾਂ ਪਾਈ ਜਾਂਦੇ ਆ। ਤੁਸੀਂ ਦੇਖਿਆ ਹੋਣਾ ਆ, ਆਹ ਜਿਹੜੀ ਕਾਂਗਰਸ ਦੀ ਕੈਂਡੀਡੇਟ ਆ ਜਾਮਨੀ ਗੋਮਰ, ਇਹ ਪਹਿਲਾਂ ਝਾੜੂ ਦੇ ਵਿੱਚ ਸੀਗੀ, ਇਹਨਾਂ ਦਾ ਕੰਪਰੋਮਾਈਜ਼ ਹੋਇਆ ਆ ਆਪ ਵਾਲਿਆਂ ਦੇ ਨਾਲ। ਜਿਹੜਾ ਚੱਬੇਵਾਲ ਆ, ਇਹ ਕਾਂਗਰਸ 'ਚ ਸੀਗਾ, ਇਹ ਝਾੜੂ 'ਚ ਚਲਾ ਗਿਆ ਆ। ਇਸ ਕਰਕੇ ਇਹਨਾਂ ਦਾ ਆਪਸ ਵਿੱਚ ਕੰਪਰੋਮਾਈਜ਼ ਹੈ। ਜੇ ਤੁਸੀਂ ਝਾੜੂ ਨੂੰ ਵੀ ਵੋਟ ਪਾਉਂਦੇ ਆ ਤਾਂ ਵੀ ਕਾਂਗਰਸ ਨੂੰ ਜਾਣੀ ਆ। ਇਸ ਕਰਕੇ ਸੁਚੇਤ ਹੋਵੋ। ਆ ਸਾਡੇ ਵੀ ਦੋ ਚਾਰ ਬੰਦੇ ਇੱਥੇ ਘੁੰਮਦੇ ਫਿਰਦੇ ਆ, ਗਲਤ ਉਂਗਲੀਆਂ ਉਂਗਲੀਆਂ ਲਾਉਂਦੇ ਰਹਿੰਦੇ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿਹੜੇ ਚੱਕਰਾਂ 'ਚ ਪਏ ਹੈਗੇ ਆ। ਸੋ ਮੇਰੀ ਬੇਨਤੀ ਆ ਤੁਹਾਨੂੰ, ਵੱਧ ਚੜ੍ਹ ਕੇ ਪਹਿਲੀ ਤਰੀਕ ਨੂੰ ਮਤ ਦਾ ਦਾਨ ਕਰੋ, ਤਕੜੇ ਹੋ ਕੇ ਕਰੋ। ਗੁਰੂ ਗੋਬਿੰਦ ਸਿੰਘ ਜੀ ਦੇ ਅਸੀਂ ਲਾਲ ਆ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਨਾ ਜ਼ੁਲਮ ਸਹਿਣਾ, ਨਾ ਜ਼ੁਲਮ ਕਰਨਾ।
ਜੇ ਸਾਤੇ ਕੋਈ ਜ਼ੁਲਮ ਕਰਦਾ ਤੇ ਫੇਰ ਉਹਦਾ ਅਸੀਂ ਜਵਾਬ ਦਿਆਂਗੇ। ਅਸੀਂ ਸਵੇਰੇ ਉੱਠ ਕੇ ਹਰ ਵੇਲੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਤਾਂ ਉਹ ਗੁਰੂ ਮਹਾਰਾਜ ਦਾ ਉਪਦੇਸ਼ ਦਿੱਤਾ ਆ ਵੀ ਜਿਹੜੀ ਸਾਂਝੀਵਾਲਤਾ ਦੀ ਅਸੀਂ ਗੱਲ ਕਰਦੇ ਆ, ਸਾਨੂੰ ਤਾਂ ਉਹ ਗੁਰੂ ਮਹਾਰਾਜ ਨੇ ਉਪਦੇਸ਼ ਦਿੱਤਾ ਆ। ਸੋ ਮੈਂ ਤੁਹਾਡਾ ਸਮਾਂ ਲੈ ਗਿਆ ਆ। ਭਰਾਵੋ, ਹੱਥ ਜੋੜ ਕੇ ਮੇਰੀ ਤੁਹਾਡੇ ਮੂਹਰੇ ਬੇਨਤੀ ਆ, ਕਿਤੇ ਇਹ ਨਾ ਹੋਇਓ ਕਿ ਘਰ ਵਾਲੀ ਕਹਵੇ ਮੈਂ ਝਾੜੂ ਨੂੰ ਪਾਉਣੀ ਆ ਤੇ ਤੁਸੀਂ ਤੱਕੜੀ ਨੂੰ ਪਾ ਦਿਓ, ਉਹ ਵੋਟ ਦਾ ਕੋਈ ਮੁੱਲ ਨਹੀਂ ਪੈਣਾ, ਉਹ ਜ਼ੀਰੋ ਹੋ ਜਾਣੀ ਆ। ਜੇ ਭਰਾਵੋ ਪਾਉਣੀ ਆ ਤੇ ਇੱਕ ਪਾਸੇ ਪਾਇਓ, ਫਿਰ ਮੁੱਲ ਪੈਣਾ ਆ। ਇੱਕ ਪਾਸੇ ਦਾ ਪਾਇਆ ਤਾਂ ਪਿਛਲੀ ਵਾਰ ਵੀ ਅਸੀਂ ਇਹੀ ਗਲਤੀਆਂ ਕਰ ਲਈਆਂ ਸੀਗੀਆਂ ਵੀ ਇੱਕ ਪਾਸੇ ਪਾਇਓ, ਜੇ ਤੱਕੜੀ ਨੂੰ ਪਾਉਣੀ ਹੋਵੇ ਠੋਕ ਕੇ ਤੱਕੜੀ ਨੂੰ ਪਾਇਓ, ਫੇਰ ਹੀ ਬੰਦੇ ਦਾ ਮੁੱਲ ਪੈਂਦਾ ਆ। ਤੇ ਡਰਨਾ ਕਿਸੇ ਦੇ ਕੋਲ ਨਹੀਂ ਹੈਗਾ। ਤੁਸੀਂ 10 ਬੰਦੇ ਜਾ ਕੇ ਥਾਣੇ ਬਹਿ ਜਿਓ, ਕਿਸੇ ਦੀ ਡਰਨ ਦੀ ਲੋੜ ਨਹੀਂ। ਸਾਨੂੰ ਨਾਲ ਲੈ ਕੇ ਜਾਵੋ, ਜਿੱਥੇ ਅਸੀਂ ਖੜਨ ਵਾਲੇ ਖੜਾਂਗੇ। ਸੋ ਮੈਂ ਤੁਹਾਨੂੰ ਇੱਕੋ ਇੱਕ ਬੇਨਤੀ ਕਰਦਾ ਆ, ਤੁਸੀਂ ਪਹਿਲਾਂ ਵੀ ਮੇਰਾ ਬਹੁਤ ਸਾਥ ਦਿੰਦੇ ਸੀਗੇ ਤੇ ਹੁਣ ਵੀ ਤੁਸੀਂ ਮੇਰਾ ਬਹੁਤ ਸਾਥ ਦਿੱਤਾ ਆ। ਮੈਂ ਤੁਹਾਨੂੰ ਸੱਚੀ ਦਿਲ ਦੀ ਗੱਲ ਦੱਸਾਂ, ਮੈਂ 5 ਕੁ ਸਾਲ ਅਸੀਂ ਬਹੁਤੇ ਟੱਚ 'ਚ ਨਹੀਂ ਰਹੇ ਸੀਗੇ, ਤਾਂ ਮੈਨੂੰ ਵੀ ਅੱਜ ਆਪਣੇ ਆਪ ਨੂੰ ਉਮੀਦ ਨਹੀਂ ਸੀ ਵੀ ਤੁਸੀਂ ਅੱਜ ਫੇਰ ਮੇਰੀਆਂ ਬਾਹਾਂ ਫੜ ਕੇ ਖੜੇ ਹੋਵੋਗੇ, ਮੇਰੀ ਪਿੱਠ ਦੇ ਪਿੱਛੇ ਖੜੇ ਹੋਵੋਗੇ। ਜਿਹੜਾ ਆਪਣੇ ਰਾਮ ਸੀਗਾ, ਉਹ ਜੰਗ ਕਿਉਂ ਹਾਰਿਆ ਸੀ? ਜਿਹੜਾ ਰਾਵਣ ਸੀਗਾ ਨਾ, ਉਹ ਜੰਗ ਕਿਉਂ ਹਾਰਿਆ ਸੀ? ਉਹ ਇਸ ਕਰਕੇ ਹਾਰਿਆ ਸੀ, ਉਹਦੇ ਭਰਾ ਉਹਦੇ ਨਾਲ ਨਹੀਂ ਸੀਗੇ। ਤੇ ਰਾਮ ਕਿਉਂ ਜਿੱਤਿਆ ਸੀਗਾ? ਉਹਦੇ ਭਰਾ ਉਹਦੇ ਨਾਲ ਸੀਗੇ। ਸੋ ਮੈਂ ਲੜਾਈ ਤਿੰਨਾਂ ਪਾਸਿਆਂ ਤੋਂ ਲੜ ਸਕਦਾ, ਮੈਂ ਇਧਰੋਂ ਵੀ ਲੜ ਸਕਦਾ, ਮੈਂ ਇਧਰੋਂ ਵੀ ਲੜ ਸਕਦਾ ਤੇ ਮੈਂ ਇਧਰੋਂ ਵੀ ਲੜ ਸਕਦਾ। ਪਰ ਜਿਹੜੀ ਪਿੱਛੇ ਲੜਾਈ ਆ, ਜੇ ਤੁਸੀਂ ਮੇਰੀ ਪਿੱਠ ਦੇ ਪਿੱਛੇ ਖੜੇ ਹੋਵੋਗੇ, ਜਿੱਤਾਂਗਾ ਮੈਂ ਤਾਂ ਜੇ ਤੁਸੀਂ ਮੇਰੀ ਪਿੱਠ ਦੇ ਪਿੱਛੇ ਖੜੇ ਹੋਵੋਗੇ, ਉਹ ਲੜਾਈ ਫਿਰ ਮੈਂ ਜਿੱਤ ਸਕਦਾ ਆ। ਸੋ ਅੱਜ ਮੈਂ ਤੁਹਾਡੇ ਤੋਂ ਝੋਲੀ ਅੱਡ ਕੇ ਤੁਹਾਨੂੰ ਬੇਨਤੀ ਕਰਦਾ ਆ, ਆ ਭੈਣਾਂ ਨੂੰ ਵੀ ਬੇਨਤੀ ਕਰਦਾ, ਜੇ ਮੇਰੇ ਤੋਂ ਕੋਈ ਪਿੱਛੇ ਕੋਈ ਗਲਤੀਆਂ ਗੁਲਤੀਆਂ ਹੋ ਗਈਆਂ ਆ ਤਾਂ ਮੈਨੂੰ ਮਾਫ ਕਰਿਓ। ਤੇ ਮੈਂ ਝੋਲੀ ਅੱਡ ਕੇ ਤੁਹਾਡੇ ਤੋਂ ਬੇਨਤੀ ਕਰਦਾ ਵੀ ਇਹ ਵੋਟਾਂ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਜ਼ਰੂਰ ਪਾਇਓ। ਮੈਂ ਇਨਸਾਨ ਗਲਤੀਆਂ ਦਾ ਪੁਤਲਾ ਆ, ਮੈਂ ਗਲਤੀਆਂ ਵੀ ਕੀਤੀਆਂ ਹੋਣਗੀਆਂ। ਤੁਹਾਡੇ ਮਾਵਾਂ ਭੈਣਾਂ ਅੱਗੇ ਹੱਥ ਜੋੜ ਕੇ ਬੇਨਤੀ ਆ, ਜਿੱਦਾਂ ਪਹਿਲਾਂ ਤੁਸੀਂ ਮੇਰਾ ਸਾਥ ਦਿੰਦੇ ਰਹੇ ਆ, ਉਸੇ ਤਰੀਕੇ ਨਾਲ ਮੇਰਾ ਸਾਥ ਦਿਓ। ਮੈਂ ਜੇ ਕੋਈ ਗਲਤੀ ਕੀਤੀ ਤਾਂ ਮੈਨੂੰ ਖਿਮਾ ਦਾ ਜਾਚਕ ਆ। ਇੱਕ ਵਾਰੀ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।